ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਯਿਸੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਭੂ ਨੇ ਅੱਜ ਦਾ ਸੁੰਦਰ ਸਮਾਂ ਦਿਖਾਇਆ। Love of Cross Ministry की तरफ से ਵਰਡ ਆਫ ਗੋਡ में आपका ਬਹੁਤ ਬਹੁਤ ਸਵਾਗਤ ਹੈ। ਆਓ ਅਸੀਂ ਪ੍ਰਾਰਥਨਾ ਕਰੀਏ ਕਿ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅੱਜ ਦਾ ਸੁੰਦਰ ਸਮਾਂ ਸਾਨੂੰ ਦਿਖਾਇਆ। ਪਿਤਾ ਪਰਮੇਸ਼ਰ, ਸਾਡੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਹੈ ਪਿਤਾ ਪਰਮੇਸ਼ਰ, ਕਿ ਅਸੀਂ ਕਹੀਏ ਕਿ ਅਸੀਂ ਬਹੁਤ ਚੰਗੇ ਹਾਂ, ਤੂੰ ਸਾਨੂੰ ਅੱਜ ਦਾ ਦਿਨ ਦਿਖਾਇਆ। ਨਹੀਂ ਖੁਦਾ, ਅਸੀਂ ਪਾਪੀ ਹਾਂ, ਗੁਨਹਗਾਰ ਹਾਂ ਪਿਤਾ ਪਰਮੇਸ਼ਰ, ਪਰ ਤੂੰ ਸੱਚਮੁੱਚ ਜਗਤ ਦਾ ਚਾਨਣ ਆ ਔਰ ਆਪਣੇ ਲੋਕਾਂ ਨੂੰ ਵੀ ਚਾਨਣ ਕਰਦਾ। ਮੇਰੇ ਪਰਮੇਸ਼ਰ, ਤੂੰ ਸਾਡੇ ਜੀਵਨ ਚੋਂ ਸਾਰਾ ਹਨੇਰਾ ਬਾਹਰ ਕੱਢਿਆ। ਜੋ ਵੀ ਪਿਤਾ ਪਰਮੇਸ਼ਰ ਬੁਰੀਆਂ ਆਦਤਾਂ ਸੀ ਪਿਤਾ ਪਰਮੇਸ਼ਰ, ਤੂੰ ਸਾਡੀਆਂ ਬਾਹਰ ਕੱਢੀਆਂ ਔਰ ਸਾਨੂੰ ਚਾਨਣ ਵਿੱਚ ਲੈ ਕੇ ਆਏ। ਮੇਰੇ ਪਰਮੇਸ਼ਰ, ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਆਪਣੇ ਵਚਨ ਦੇ, ਆਪਣੇ ਸਵਰਗ ਰਾਜ ਦੇ ਗਹਿਰੇ ਗਹਿਰੇ ਭੇਤ ਸਾਡੇ ਤੇ ਖੋਲ੍ਹਣਾ। ਧੰਨਵਾਦ ਕਰਦੇ ਹਾਂ, ਦੁਆ ਨੂੰ ਯਿਸੂ ਨਾਂ ਚ ਮੰਗਦੇ ਹਾਂ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ ਮੇਰੇ ਭੈਣ ਭਰਾਵਾਂ ਨੂੰ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਗੱਲਬਾਤ ਕਰਾਂਗੇ। ਸੰਤ ਯੂਹੰਨਾ ਦੀ ਅੰਜੀਲ, ਉਹਦਾ 8 ਅਧਿਆਏ, ਉਹਦੀ 12 ਆਇਤ ਤੋਂ ਲੈ ਕੇ 20 ਆਇਤ ਤੱਕ ਗੱਲਬਾਤ ਕਰਾਂਗੇ। ਉਪਰੰਤ ਯਿਸੂ ਮਸੀਹ ਨੇ ਫੇਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ। ਦੂਜੀ ਵਾਰੀ ਫੇਰ ਸਦੂਕੀ ਫਰੀਸੀਆਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ, ਦੁਨੀਆ ਦੀ ਰੋਸ਼ਨੀ ਮੈਂ ਵਾਂ, ਹੋਰ ਨਹੀਂ ਕੋਈ ਹੈਗਾ, ਮੈਂ ਵਾਂ ਦੁਨੀਆ ਦੀ ਰੋਸ਼ਨੀ। ਜਿਹੜਾ ਮੇਰੇ ਪਿੱਛੇ ਤੁਰਦਾ ਹੈ, ਹਨੇਰੇ ਵਿੱਚ ਕਦੇ ਨਾ ਚੱਲੇਗਾ, ਸਗੋਂ ਉਸ ਦੇ ਕੋਲ ਜੀਵਨ ਦਾ ਚਾਨਣ ਹੋਵੇਗਾ। ਹਾਲੇਲੂਇਆ। ਕੀ ਕਿਹਾ ਯਿਸੂ ਮਸੀਹ ਨੇ? ਜਿਹੜਾ ਮੇਰੇ ਪਿੱਛੇ ਤੁਰਦਾ ਹੈ, ਮੇਰੇ ਵਚਨਾਂ ਦੇ ਮਗਰ ਮਗਰ ਚੱਲਦਾ ਵਾ, ਮੇਰੇ ਵਚਨਾਂ ਤੇ ਚੱਲਦਾ ਵਾ, ਉਹ ਹਨੇਰੇ ਵਿੱਚ ਕਦੇ ਨਾ ਚੱਲੇਗਾ। ਮਤਲਬ ਉਹਦੀਆਂ ਆਦਤਾਂ ਕਦੇ ਨਹੀਂ ਇਦਾਂ ਦੀਆਂ ਹੋਣਗੀਆਂ ਹਨੇਰੇ ਵਾਲੀਆਂ, ਸਗੋਂ ਉਸ ਦੇ ਕੋਲ ਜੀਵਨ ਦਾ ਚਾਨਣ ਹੋਵੇਗਾ, ਜੀਵਨ ਦਾ ਚਾਨਣ ਹੋਵੇਗਾ। ਇਸ ਲਈ ਫਰੀਸੀਆਂ ਨੇ ਉਸ ਨੂੰ ਕਿਹਾ, ਤੂੰ ਆਪਣੇ ਉੱਤੇ ਆਪ ਹੀ ਗਵਾਹੀ ਦੇ ਦਿੰਦਾ ਹੈ, ਤੇਰੀ ਗਵਾਹੀ ਸੱਚੀ ਨਹੀਂ। ਕੀ ਕਿਹਾ ਫਰੀਸੀਆਂ ਨੇ? ਕਿ ਤੂੰ ਆਪਣੇ ਉੱਤੇ ਆਪ ਹੀ ਗਵਾਹੀ ਦੇਈ ਜਾਂਦਾ ਕਿ ਮੈਂ ਜਗਤ ਦਾ ਚਾਨਣ ਹਾਂ, ਮੈਂ ਜਗਤ ਦਾ ਚਾਨਣ ਹਾਂ, ਆਪ ਹੀ ਗਵਾਹੀ ਦੇਈ ਜਾਂਦਾ। ਹਾਲੇਲੂਇਆ। ਉਹ ਕਹਿੰਦੇ ਤੇਰੀ ਗਵਾਹੀ ਸੱਚੀ ਨਹੀਂ ਹੈਗੀ, ਤੇਰੀ ਗਵਾਹੀ ਸੱਚੀ ਨਹੀਂ। ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ। ਉਹਨਾਂ ਨੇ ਕੁਐਸਚਨ ਕੀਤਾ ਕਿ ਤੂੰ ਜਗਤ ਦਾ ਚਾਨਣ ਨਹੀਂ, ਤੇ ਯਿਸੂ ਮਸੀਹ ਨੇ ਉਹਨਾਂ ਨੂੰ ਉੱਤਰ ਦਿੱਤਾ, ਭਾਵੇਂ ਮੈਂ ਆਪਣੇ ਉੱਤੇ ਆਪੇ ਸਾਖੀ ਦਿੰਦਾ ਹਾਂ, ਤਾਂ ਵੀ ਮੇਰੀ ਸਾਖੀ ਸੱਚੀ ਹੈ, ਕਿਉਂ ਜੋ ਮੈਂ ਜਾਣਦਾ ਹਾਂ ਭਈ ਮੈਂ ਕਿੱਧਰੋਂ ਆਇਆ ਹਾਂ ਅਤੇ ਕਿੱਧਰ ਨੂੰ ਜਾਂਦਾ ਹਾਂ। ਪਰ ਤੁਸੀਂ ਨਹੀਂ ਜਾਣਦੇ ਭਈ ਮੈਂ ਕਿੱਧਰੋਂ ਆਉਂਦਾ ਅਤੇ ਕਿੱਧਰ ਨੂੰ ਜਾਂਦਾ ਹਾਂ। ਹਾਲੇਲੂਇਆ। ਕੀ ਕਿਹਾ ਯਿਸੂ ਮਸੀਹ ਨੇ? ਉਹਨਾਂ ਨੂੰ ਉੱਤਰ ਦਿੱਤਾ, ਭਾਵੇਂ ਮੈਂ ਆਪਣੇ ਉੱਤੇ ਆਪ ਹੀ ਗਵਾਹੀ ਦੇਵਾਂ, ਭਾਵੇਂ ਮੈਂ ਆਪਣੇ ਉੱਤੇ ਆਪ ਹੀ ਗਵਾਹੀ ਦੇਵਾਂ, ਮੇਰੀ ਗਵਾਹੀ ਸੱਚੀ ਹੈ। ਮੇਰੀ ਗਵਾਹੀ ਸੱਚੀ ਹੈ, ਕਿਉਂ ਜੋ ਮੈਂ ਜਾਣਦਾ ਹਾਂ ਭਈ ਮੈਂ ਕਿੱਧਰੋਂ ਆਇਆ ਹਾਂ ਅਤੇ ਕਿੱਧਰ ਨੂੰ ਜਾਂਦਾ ਹਾਂ, ਪਰ ਤੁਸੀਂ ਜਾਣਦੇ ਭਈ ਮੈਂ ਕਿੱਧਰੋਂ ਆਉਂਦਾ ਤੇ ਕਿੱਧਰ ਨੂੰ ਜਾਂਦਾ। ਕਹਿੰਦਾ ਮੈਨੂੰ ਪਤਾ ਵਾ ਮੈਂ ਕਿੱਥੋਂ ਆਇਆ ਤੇ ਕਿੱਥੇ ਨੂੰ ਜਾਣਾ ਵਾ, ਪਰ ਤੁਹਾਨੂੰ ਕੀ ਪਤਾ ਵਾ ਕਿ ਮੈਂ ਕਿੱਥੋਂ ਆਇਆ ਤੇ ਕਿੱਥੇ ਨੂੰ ਜਾਣਾ। ਸਾਡੀ ਦੌੜ ਨਾ ਸਵਰਗ ਜਾਣ ਦੀ ਹੋਣੀ ਚਾਹੀਦੀ, ਮੁੜ ਤੋਂ ਫੇਰ ਜੀਵਨ ਪਾਉਣ ਦੀ ਹੋਣੀ ਚਾਹੀਦੀ ਹੈ, ਕਬਰਾਂ ਚੋਂ ਮੁੜ ਕੇ ਜੀ ਉੱਠਣ ਦੀ ਹੋਣੀ ਚਾਹੀਦੀ ਹੈ। ਮਰਨਾ ਤੇ ਹਰ ਕਿਸੇ ਨੇ ਹੀ ਹੈ, ਪਰ ਤੁਹਾਡੇ ਕੋਲ ਜੀਵਨ ਆ। ਉਹ ਸਮੇਂ ਨੂੰ ਵਿਅਰਥ ਨਾ, ਸਭ ਤੋਂ ਸਮਾਂ ਲਾਭਦਾਇਕ ਪਤਾ ਕੀ ਹੈ? ਜਿਹੜਾ ਪ੍ਰਭੂ ਦੀ ਹਜ਼ੂਰੀ ਵਿੱਚ ਸਮਾਂ ਬਿਤਾਇਆ ਜਾਏ। ਹਾਲੇਲੂਇਆ। ਮੈਂ ਵੀ ਦੁੱਖਾਂ 'ਚ, ਪਰੇਸ਼ਾਨੀਆਂ 'ਚ ਘੇਰਿਆ ਗਿਆ ਦਾ ਸੀ। ਤੁਹਾਨੂੰ ਮੈਂ ਐਵੇਂ ਨਹੀਂ, ਸਵੇਰੇ ਸਵੇਰੇ ਲੋਕ ਇਸ ਟਾਈਮ ਸੁੱਤੇ ਹੋਣੇ, ਆਪਣੇ ਕੰਮ ਤੇ ਭੱਜਦੇ ਹੋਣੇ, ਫਿਰ ਮੈਂ ਤੁਹਾਡੇ ਨਾਲ ਪਰਮੇਸ਼ਰ ਦਾ ਵਚਨ ਸਾਂਝਾ ਕਰਨ ਡਿਆ। ਮੈਂ ਵੀ ਭੱਜ ਕੇ ਵੇਖ ਲਿਆ, ਬੋਰ ਜ਼ੋਰ ਲਾ ਕੇ ਵੇਖ ਲਿਆ, ਉਸ ਜਗ੍ਹਾ ਤੇ ਕੋਈ ਨਹੀਂ ਬਾਅਦ ਚੋਂ ਬਾਂਹ ਫੜਦਾ। ਇਸ ਕਰਕੇ ਸੱਚੀ ਗਵਾਹੀ ਦੁਨੀਆ ਦੇ ਅੱਗੇ ਪੇਸ਼ ਕਰੋ ਕਿ ਅਸੀਂ ਇਹ ਸੀ ਤੇ ਖੁਦਾ ਨੇ ਸਾਨੂੰ ਇਹ ਬਣਾ ਦਿੱਤਾ। ਤੁਸੀਂ ਸਰੀਰ ਦੇ ਅਨੁਸਾਰ ਨਿਆਂ ਕਰਦੇ ਹੋ। ਕਹਿੰਦਾ ਸੰਸਾਰ ਸਰੀਰ ਦੇ ਹਿਸਾਬ ਦੇ ਨਾਲ ਨਿਆਂ ਕਰਦਾ ਹੈ। ਤੁਸੀਂ ਸਰੀਰ ਦੇ ਅਨੁਸਾਰ ਨਿਆਂ ਕਰਦੇ ਹੋ, ਮੈਂ ਕਿਸੇ ਦਾ ਨਿਆਂ ਨਹੀਂ ਕਰਦਾ। ਯਿਸੂ ਮਸੀਹ ਕਹਿੰਦਾ ਮੈਂ ਨਹੀਂ ਕਿਸੇ ਦਾ ਨਿਆਂ ਕਰਦਾ, ਪਰ ਤੁਸੀਂ ਸਰੀਰ ਵੇਖ ਕੇ ਨਿਆਂ ਕਰਦੇ ਹੋ ਬੰਦੇ। ਪਰ ਜੇ ਮੈਂ ਨਿਆਂ ਕਰਾਂ ਤਾਂ ਵੀ ਮੇਰਾ ਨਿਆਂ ਸੱਚਾ ਹੈ, ਕਿਉਂ ਜੋ ਮੈਂ ਇਕੱਲਾ ਨਹੀਂ ਹਾਂ, ਪਰ ਮੈਂ ਅਤੇ ਮੇਰਾ ਘੱਲਣ ਵਾਲਾ। ਹਾਲੇਲੂਇਆ। ਪਰ ਜੇ ਮੈਂ ਨਿਆਂ ਕਰਾਂ ਤਾਂ ਵੀ ਮੇਰਾ ਨਿਆਂ ਸੱਚਾ ਏ, ਕਿਉਂ ਜੋ ਮੈਂ ਇਕੱਲਾ ਨਹੀਂ ਹਾਂ। ਯਿਸੂ ਮਸੀਹ, ਮੈਂ ਇਕੱਲਾ ਨਹੀਂ ਹੈਗਾ, ਮੈਂ ਇਕੱਲਾ ਨਹੀਂ ਹਾਂ, ਕਿਉਂਕਿ ਜਿਹਨੇ ਮੈਨੂੰ ਘੱਲਿਆ ਉਹ ਮੇਰੇ ਨਾਲ ਆ। ਇਹ ਜਿਹੜਾ ਅਸੀਂ ਬੋਲਦੇ ਪਏ ਹਾਂ, ਅੱਖਾਂ ਨਾਲ ਦੇਖਦੇ ਪਏ ਹਾਂ, ਹੱਥਾਂ ਦੇ ਨਾਲ ਕੰਮ ਕਰ ਰਹੇ, ਸਰੀਰ ਦੀ ਇੱਕ ਇੱਕ ਚੀਜ਼, ਤੁਹਾਨੂੰ ਕੀ ਲੱਗਦਾ ਉਹ ਤੁਹਾਡੀ ਹੈ? ਨਹੀਂ, ਜਿਹਨੇ ਤੁਹਾਨੂੰ ਘੱਲਿਆ ਨਾ, ਉਹ ਤੁਹਾਨੂੰ ਚਲਾਣ ਫਿਰਾਣ ਡਿਆ। ਹਾਲੇਲੂਇਆ। ਤੁਹਾਡੀ ਸ਼ਰ੍ਹਾ ਵਿੱਚ ਇਹ ਲਿਖਿਆ ਹੋਇਆ ਹੈ, ਕਹਿੰਦਾ ਯਿਸੂ ਮਸੀਹ ਨੇ ਕਿਹਾ, ਤੁਹਾਡੀ ਸ਼ਰ੍ਹਾ, ਤੁਹਾਡੇ ਧਰਮ ਦੇ ਵਿੱਚ ਇਹ ਲਿਖਿਆ ਹੋਇਆ ਹੈ, ਦੋ ਮਨੁੱਖਾਂ ਦੀ ਸਾਖੀ ਸੱਚੀ ਹੁੰਦੀ ਹੈ। ਇੱਕ ਕੰਮ ਦੇ ਲਈ ਦੋ ਬੰਦੇ ਗਵਾਹੀ ਭਰ ਦੇਣ ਨਾ, ਇੱਕ ਬੰਦੇ ਨੇ ਆਹ ਕੰਮ ਕੀਤਾ, ਬੰਦੇ ਨੇ ਆਹ ਗਲਤੀ ਕੀਤੀ ਹੈ, ਸ਼ਰ੍ਹਾ ਦੇ ਅਨੁਸਾਰ ਉਹ ਗਲਤ ਹੁੰਦਾ ਹੈ, ਦੋ ਬੰਦੇ ਸਾਖੀ ਦੇ ਦੇਣ। ਹਾਲੇਲੂਇਆ। ਕਹਿੰਦਾ ਇੱਕ ਤੇ ਯਿਸੂ ਮਸੀਹ ਨੇ ਕਿਹਾ, ਇੱਕ ਤਾਂ ਮੈਂ ਹਾਂ ਜੋ ਆਪਣੇ ਉੱਤੇ ਸਾਖੀ ਦਿੰਦਾ ਹਾਂ। ਕਹਿੰਦਾ ਇੱਕ ਤੇ ਮੈਂ ਵਾਂ, ਤੁਹਾਡੀ ਸ਼ਰ੍ਹਾ 'ਚ ਲਿਖਿਆ ਦੋ ਜਣਿਆਂ ਦੀ ਸਾਖੀ ਸੱਚੀ ਹੁੰਦੀ। ਜਦੋਂ ਕਹਿੰਦੇ ਜੱਜ ਸਾਹਿਬ ਕਹਿੰਦੇ ਆ ਕਿ ਜਾਓ ਗਵਾਹਾਂ ਨੂੰ ਪੇਸ਼ ਕੀਤਾ ਜਾਓ, ਹਾਂ ਬਈ ਤੂੰ ਆ ਫਲਾਣੇ ਨੂੰ ਚੋਰੀ ਕਰਦੇ ਵੇਖਿਆ ਏ, ਤੂੰ ਇਹ ਬੰਦੇ ਨੂੰ ਕਤਲ ਕਰਦੇ ਵੇਖਿਆ ਏ, ਗਵਾਹਾਂ ਦੇ ਆਧਾਰ ਤੇ ਉਹਨੂੰ ਸਜ਼ਾ ਹੁੰਦੀ ਏ। ਤਾਈਓ ਯਿਸੂ ਮਸੀਹ ਨੇ ਕਿਹਾ, ਤੁਹਾਡੀ ਸ਼ਰ੍ਹਾ ਵਿੱਚ ਲਿਖਿਆ ਹੋਇਆ ਹੈ, ਦੋ ਮਨੁੱਖਾਂ ਦੀ ਸਾਖੀ ਸੱਚੀ ਹੈ। ਇੱਕ ਤਾਂ ਮੈਂ ਹਾਂ ਜੋ ਆਪਣੇ ਉੱਤੇ ਸਾਖੀ ਦਿੰਦਾ ਹਾਂ, ਅਤੇ ਇੱਕ ਮੇਰਾ ਪਿਤਾ ਜਿਹਨੇ ਮੈਨੂੰ ਘੱਲਿਆ ਮੇਰੇ ਉੱਤੇ ਸਾਖੀ ਦਿੰਦਾ ਹੈ। ਤਾਂ ਇੱਕ ਮੈਂ ਵਾਂ ਜਿਹੜਾ ਆਪਣੇ ਉੱਤੇ ਸਾਖੀ ਦਿੰਦਾ ਕਿ ਮੈਂ ਜਗਤ ਦਾ ਚਾਨਣ ਹਾਂ, ਠੀਕ ਹੈ। ਦੂਜਾ ਮੇਰਾ ਪਿਤਾ ਜਿਹਨੇ ਮੈਨੂੰ ਘੱਲਿਆ, ਉਹ ਕਹਿੰਦਾ ਹੈ ਕਿ ਇਹ ਜਗਤ ਦਾ ਚਾਨਣ ਹੈ। ਹਾਲੇਲੂਇਆ। ਤਾਂ ਉਹਨਾਂ ਉਸ ਨੂੰ ਆਖਿਆ, ਕਿੱਥੇ ਆ ਤੇਰਾ ਪਿਤਾ? ਕਿੱਥੇ ਆ ਤੇਰਾ ਪਿਤਾ? ਤੇਰਾ ਪਿਤਾ ਕਿੱਥੇ ਆ? ਯਿਸੂ ਨੇ ਉੱਤਰ ਦਿੱਤਾ, ਤੁਸੀਂ ਨਾ ਮੈਨੂੰ ਜਾਣਦੇ ਹੋ ਨਾ ਮੇਰੇ ਪਿਤਾ ਨੂੰ। ਕੀ ਕਿਹਾ ਯਿਸੂ ਮਸੀਹ ਨੇ? ਕਹਿੰਦੇ ਕਿੱਥੇ ਤੇਰਾ ਪਿਤਾ? ਕਿੱਥੇ ਹੈ ਤੇਰਾ ਪਿਤਾ? ਯਿਸੂ ਮਸੀਹ ਨੇ ਕਿਹਾ, ਨਾ ਤੇ ਤੁਸੀਂ ਮੈਨੂੰ ਜਾਣਦੇ ਹੋ ਨਾ ਮੇਰੇ ਪਿਤਾ ਨੂੰ ਜਾਣਦੇ ਹੋ। ਜੇ ਤੁਸੀਂ ਮੈਨੂੰ ਜਾਣਦੇ ਤਾਂ ਮੇਰੇ ਪਿਤਾ ਨੂੰ ਵੀ ਜਾਣਦੇ। ਹਾਲੇਲੂਇਆ। ਇਹ ਜੇ ਤੁਸੀਂ ਮੈਨੂੰ ਜਾਣਦੇ ਤੇ ਮੇਰੇ ਪਿਤਾ ਨੂੰ ਵੀ ਤੁਸੀਂ ਜਾਣਦੇ ਕਿ ਮੇਰਾ ਪਿਤਾ ਕੌਣ ਹੈ। ਹਾਲੇਲੂਇਆ। ਹੁਣ ਸਾਰੀ ਦੁਨੀਆ ਨੂੰ ਪਤਾ ਕਿ ਮੈਂ ਕੌਣ ਆ ਤੇ ਮੇਰਾ ਪਿਤਾ ਕੌਣ ਹੈ। ਹਾਲੇਲੂਇਆ। ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਪਿਤਾ ਕੌਣ ਹੈ ਤੇ ਤੁਸੀਂ ਕਿਹਦੇ ਪੁੱਤਰ ਜੇ। ਧਰਮੀ ਧਰਮ ਨੂੰ ਨਾ ਆਪਣੇ ਸਿਰ ਤੇ ਚੁੱਕੋ, ਉਸ ਜੀਵਿਤ ਪਰਮੇਸ਼ਵਰ ਨੂੰ ਆਪਣੇ ਤੇ ਲਓ, ਉਹਦੇ ਵਰਗੇ ਬਣ ਕੇ ਵਿਖਾਓ। ਹਾਲੇਲੂਇਆ। ਉਹ ਹੈਕਲ ਦੇ ਵਿੱਚ ਉਪਦੇਸ਼ ਕਰਦੇ ਹੋਏ ਇਹ ਗੱਲਾਂ ਖਜ਼ਾਨੇ ਦੇ ਅੰਦਰ ਆਖੀਆਂ ਔਰ ਕਿਸੇ ਨੇ ਉਸ ਨੂੰ ਨਾ ਫੜਿਆ, ਕਿਉਂ ਜੋ ਉਸ ਦਾ ਵੇਲਾ ਅਜੇ ਨਹੀਂ ਸੀ ਆਇਆ। ਇਹਦਾ ਖੁੱਲਮ ਖੁੱਲਾ ਪ੍ਰਚਾਰ ਕਰਨ ਡਿਆ ਯਿਸੂ ਮਸੀਹ, ਕਿਸੇ ਨੇ ਵੀ ਨਹੀਂ ਉਹਨੂੰ ਫੜਿਆ। ਜਾਂ ਉਦੋਂ ਫੜ ਲੈਂਦੇ ਹੈਂ, ਜਦੋਂ ਚੇਲੇ ਨੇ ਫੜਾਇਆ ਉਦੋਂ ਹੀ ਗੁਰੂ ਫੜਿਆ ਗਿਆ। ਉਨੀ ਦੇਰ ਯਿਸੂ ਮਸੀਹ ਉਹਨਾਂ ਦੇ ਵਿੱਚ ਹੈਕਲ 'ਚ ਹੀ ਉਪਦੇਸ਼ ਕਰਨ ਡਿਆ ਸੀ, ਕਿਸੇ ਨੇ ਨਹੀਂ ਫੜਿਆ, ਕਿਉਂਕਿ ਉਹ ਸਮਾਂ ਹਜੇ ਯਿਸੂ ਮਸੀਹ ਦਾ ਨਹੀਂ ਆਇਆ ਸੀ। ਯਿਸੂ ਮਸੀਹ ਦਾ ਹਜੇ ਫੜੇ ਜਾਣ ਦਾ ਸਮਾਂ ਨਹੀਂ ਆਇਆ। ਯਿਸੂ ਮਸੀਹ ਨੇ ਰੋਟੀ ਖਾਂਦੇ ਖਾਂਦੇ ਆਪਣੇ ਚੇਲੇ ਨੂੰ ਦਿੱਤੀ ਕਿ ਲੈ ਖਾ, ਖਾਧੀ। ਫਿਰ ਯਿਸੂ ਮਸੀਹ ਨੇ ਕਿਹਾ, ਜੋ ਤੂੰ ਕਰਨਾ ਚਾਹੁੰਦਾ ਹੈ ਕਰ, ਜਿਹੜੀ ਤੇਰੇ ਹੱਕ 'ਚ ਸੇਵਾ ਹੈ ਤੂੰ ਕਰ ਲੈ ਜਾ, ਤੇਰੇ ਲਈ ਇਹ ਚੰਗਾ ਹੁੰਦਾ ਕਿ ਤੂੰ ਧਰਤੀ ਤੇ ਨਾ ਆਂਦਾ। ਹਾਲੇਲੂਇਆ। ਜੇ ਯਿਸੂ ਮਸੀਹ ਸਲੀਬ ਤੇ ਆਪਣੀ ਜਾਨ ਨਾ ਦਿੰਦੇ ਤੇ ਸਾਡੇ ਲਈ ਐਡੀਆਂ ਐਡੀਆਂ ਬੁਰੀਆਂ ਸਜ਼ਾਵਾਂ ਸੀ ਕਿ ਅਸੀਂ ਪਾਪ ਕਰਨਾ ਸੀ ਤੇ ਸਾਡੀ ਮੌਤ, ਪਾਪ ਕਰਨਾ ਸਾਡੀ ਮੌਤ। ਯਿਸੂ ਮਸੀਹ ਦੇ ਕੋੜੇ ਖਾਣ ਦੇ ਨਾਲ ਸਾਨੂੰ ਮਿਲੀ ਚੰਗਿਆਈ। ਹਾਲੇਲੂਇਆ। ਯਿਸੂ ਮਸੀਹ ਦੇ ਕੋੜੇ ਖਾਣ ਨਾਲ ਸਾਨੂੰ ਚੰਗਿਆਈ ਮਿਲੀ। ਇੱਕ ਇੱਕ ਬੂੰਦ ਲਹੂ ਦੀ ਸਾਨੂੰ ਛੁਟਕਾਰਾ ਦਿੰਦੀ ਹੈ। ਸੋ ਖੁਦਾ ਤੁਹਾਨੂੰ ਅੱਜ ਦੇ ਕਲਾਮ ਦੁਆਰਾ ਬਲੈਸ ਕਰੇ। ਜਿਸ ਤਰ੍ਹਾਂ ਯਿਸੂ ਮਸੀਹ ਨੇ ਆਪਣੇ ਲੋਕਾਂ ਨੂੰ ਜਗਤ ਦਾ ਚਾਨਣ ਬਣਾਇਆ, ਬਹੁਤ ਜਲਦ ਉਹੀ ਚਾਨਣ ਤੁਸੀਂ ਦੇਖਣ ਜਾ ਰਹੇ ਹੋ ਯਿਸੂ ਦੇ ਨਾਮ ਦੇ ਵਿੱਚ। ਸੋ ਖੁਦਾ ਤੁਹਾਡੇ ਬਿਜ਼ਨਸ ਨੂੰ ਬਲੈਸ ਕਰੇ। ਤੁਸੀਂ ਸਦਾ ਯਿਸੂ ਮਸੀਹ ਦੇ ਪਾਕ ਪਵਿੱਤਰ ਨਾਮ ਦੇ ਵਿੱਚ ਵਧਦੇ ਜਾਓ। ਸਾਰਿਆਂ ਨੂੰ ਜੈ ਮਸੀਹ ਦੀ।